ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣਗੇ, ਫਿਰ ਰਾਮ ਤੀਰਥ ਜਾਣਗੇ, ਬਾਲਮੀਕ ਤੀਰਥ ਜਾਣਗੇ, ਉਸ ਤੋਂ ਬਾਅਦ ਦੁਰਗਿਆਣਾ ਤੀਰਥ ਵੀ ਮੱਥਾ ਟੇਕਣਗੇ। ਉਹਨਾਂ ਦੇ ਨਾਲ ਸੂਬੇ ਦੇ ਮੁੱਖ ਮੰਤਰੀ ਜਿਹੜੇ ਭਗਵੰਤ ਸਿੰਘ ਮਾਨ ਹੈ, ਉਹ ਉਚੇਚੇ ਤੌਰ ਤੇ ਨਾਲ ਰਹਿਣਗੇ। ਉਹਨਾਂ ਦੀ ਆਮਦ ਨੂੰ ਲੈ ਕੇ ਪੂਰੇ ਪ੍ਰਬੰਧ ਕਰ ਲਏ ਨੇ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਅਸੀਂ ਖੜੇ ਹਾਂ ਇਸ ਵੇਲੇ। ਤੁਸੀਂ ਦੇਖ ਸਕਦੇ ਹੋ, ਰੋਜ਼ ਦੀ ਤਰ੍ਹਾਂ ਤੇ ਹਜ਼ਾਰਾਂ ਲੱਖਾਂ ਦੀ ਤਰ੍ਹਾਂ ਤੇ ਸ਼ਰਧਾਲੂ ਇੱਥੇ ਪਹੁੰਚਦੇ ਨੇ ਨਤਮਸਤਕ ਹੋਣ ਲਈ। Gulab Chand Kataria ਔਰ ਗਵਰਨਰ ਦੇ ਅਹੁਦੇ ਤੇ ਵਿਰਾਜਨ ਤੋਂ ਬਾਅਦ ਪਹਿਲੀ ਵਾਰ ਉਹ ਆਪਣੇ amritsar ਦੇ ਦੌਰੇ ਤੇ ਨੇ ਔਰ ਸਭ ਤੋਂ ਪਹਿਲੇ ਉਹ ਸ਼੍ਰੀ ਹਰਮੰਦਰ ਸਾਹਿਬ ਪਹੁੰਚਣਗੇ। ਹਰਮੰਦਰ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਉਹ ਰਾਮ ਤੀਰਥ, ਬਾਲਮੀਕ ਤੀਰਥ ਜਿਹੜਾ ਹੈ ਉੱਥੇ ਜਾ ਕੇ ਨਤਮਸਤਕ ਹੋਣਗੇ ਤੇ ਉਸ ਤੋਂ ਬਾਅਦ ਦੁਰਗਿਆਣਾ ਤੀਰਥ ਜਾਣਗੇ। ਸੁਰੱਖਿਆ ਨੂੰ ਲੈ ਕੇ ਪੂਰੇ ਇੰਤਜ਼ਾਮਾਤ ਕੀਤੇ ਗਏ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਫੋਰਸ ਹੈ ਉਹ ਸ਼੍ਰੀ ਹਰਮੰਦਰ ਸਾਹਿਬ ਦੇ ਬਾਹਰ ਬਾਹਰ ਗਲਿਆਰੇ ਦੇ ਵਿੱਚ ਤਾਇਨਾਤ ਕਰ ਦਿੱਤੀ ਗਈ ਹੈ। ਸਾਦੀ ਵਰਦੀ ਦੇ ਵਿੱਚ ਵੀ ਮੁਲਾਜ਼ਮ ਤਾਇਨਾਤ ਰਹਿਣਗੇ, ਜਿਹੜੇ ਕਿ ਉਹਨਾਂ ਨੂੰ ਐਸਕੌਰਟ ਕਰਦੇ ਹੋਏ ਹਰਮੰਦਰ ਸਾਹਿਬ ਦੇ ਅੰਦਰ ਪਰਕਰਮਾ ਦੇ ਵਿੱਚ ਲੈ ਕੇ ਜਾਣਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉਹਨਾਂ ਦੇ ਨਾਲ ਹੋਣਗੇ। ਮੈਂ ਦੱਸਣਾ ਚਾਹਾਂਗਾ ਕਿ ਇਹ ਇਸ ਤੋਂ ਪਹਿਲੇ ਜਿਹੜੇ ਗਵਰਨਰ ਸੀਗੇ, ਉਹਨਾਂ ਤੋਂ ਉਹਨਾਂ ਦੇ ਨਾਲ ਜਿਹੜੀ ਟਿਊਨਿੰਗ ਸੀਗੀ ਪੰਜਾਬ ਸਰਕਾਰ ਦੀ, ਉਹ ਇੰਨੀ ਕੋਈ ਸਹੀ ਨਹੀਂ ਸੀਗੀ ਉਸ, ਪਰ ਇਹ ਪਹਿਲੀ ਵਾਰ ਨੇ ਕਿ ਜਦੋਂ ਇਹਨਾਂ Gulab Chand Kataria ਰਾਜਪਾਲ ਦੇ ਅਹੁਦੇ ਤੇ ਵਿਰਾਜਮਾਨ ਹੋਏ ਨੇ ਅਤੇ ਮੁੱਖ ਮੰਤਰੀ ਪਹਿਲੀ ਵਾਰ ਨੇ ਕਿ ਰਾਜਪਾਲ ਦੇ ਨਾਲ ਇੱਥੇ ਪਹੁੰਚ ਰਹੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਸੁਰੱਖਿਆ ਦੇ ਲਿਹਾਜ਼ ਦੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ ਗਮਲਿਆਂ ਗਮਲਿਆਂ ਦਾ ਔਰ ਚੈਕਿੰਗ ਕੀਤੀ ਜਾ ਰਹੀ ਹੈ। ਬਕਾਇਦਾ ਜਿਹੜੇ ਗਮਲੇ ਪਲਾਜ਼ਾ 'ਚ ਲੱਗੇ ਹੋਏ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਨੂੰ ਉਹਨਾਂ ਦੇ ਵਿੱਚ ਜਿਹੜੀ ਛੜੀ ਡਿਬੋ ਕੇ ਦੇਖਿਆ ਜਾ ਰਿਹਾ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਕੋਈ ਇਹੋ ਜਿਹਾ ਪਦਾਰਥ ਤੇ ਨਹੀਂ ਹੈ। ਸੋ ਇਸ ਤੋਂ ਬਾਅਦ ਤੇ ਸਾਰੇ ਬੰਨੇ ਸਿਕਿਉਰਿਟੀ ਵੀ ਪੂਰੀ ਹੈ। ਪੁਲਿਸ ਮੁਲਾਜ਼ਮ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕੀਤੇ ਗਏ ਨੇ। ਜਿਹੜਾ ਇਸ ਬੰਨੇ ਸ਼ਨੀ ਮੰਦਿਰ ਦੇ ਬਿਲਕੁਲ ਬਾਹਰ ਇੱਕ ਵੈਨ ਲਗਾਈ ਗਈ ਹੈ, ਜਿਹੜੀ ਪੂਰੀ ਤਰ੍ਹਾਂ ਪੁਲਿਸ ਦੀ ਵੈਨ ਹੈ। ਸੀਸੀਟੀਵੀ ਕੈਮਰੇ ਵੀ ਉਹਨਾਂ ਦੇ ਨਾਲ ਉੱਥੇ ਲੱਗੇ ਹੋਏ ਨੇ ਉਸ ਵੈਨ ਦੇ ਵਿੱਚ, ਜਿਹੜਾ ਕਿ ਤਮਾਮ ਹਰਕਤ ਜਿਹੜੀ ਸੀਸੀਟੀਵੀ ਕੈਮਰਿਆਂ ਦੀ ਹੈ ਉਹ ਇੱਥੇ ਉਸ ਵੈਨ ਦੇ ਵਿੱਚ ਵੇਖੀ ਜਾਏਗੀ। ਸੋ ਰਾਜਪਾਲ ਇੱਥੇ ਪਹੁੰਚ ਰਹੇ ਨੇ, ਉਹਨਾਂ ਦੀ ਆਮਦ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਪੂਰੇ ਇੰਤਜ਼ਾਮਾਤ ਕੀਤੇ ਗਏ ਨੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੇ ਨਾਲ ਰਹਿਣਗੇ। ਭਗਵੰਤ ਸਿੰਘ ਮਾਨ ਔਰ ਰਾਜਪਾਲ ਇੱਥੇ ਇਕੱਠੇ ਹੀ ਲੰਚ ਵੀ ਕਰਨਗੇ ਔਰ ਲੰਚ ਕਰਨ ਤੋਂ ਬਾਅਦ ਉਹ ਦੁਰਗਿਆਣਾ ਮੰਦਿਰ ਮੱਥਾ ਟੇਕਣ ਲਈ ਵੀ ਪਹੁੰਚਣਗੇ। ਕਰੀਬ ਇੱਕ ਵਜੇ ਦੇ ਕੋਲ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆ ਰਹੇ ਨੇ। ਹਰਮੰਦਰ ਸਾਹਿਬ ਉਹਨਾਂ ਦਾ ਕਾਫਲਾ ਇੱਥੇ ਪਹੁੰਚੇਗਾ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਸਿਕਿਉਰਿਟੀ ਦੇ ਮੱਦੇਨਜ਼ਰ ਕੋਈ ਵੀ ਕੁਤਾਹੀ ਨਹੀਂ ਵਰਤ- ਇਸਤੇਮਾਲ ਕੀਤੀ ਜਾ ਰਹੀ, ਪੂਰੀ ਤਰ੍ਹਾਂ ਤਿਆਰੀ ਕਰ ਲਈ ਗਈ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਹੈ ਉਹ ਪਲਾਜ਼ੇ ਦੇ ਵਿੱਚ ਤਾਇਨਾਤ ਕੀਤੀ ਗਈ ਹੈ ਔਰ ਜਿਹੜੇ ਸਾਦੀ ਵਰਦੀ ਦੇ ਵਿੱਚ ਮੁਲਾਜ਼ਮ ਰਹਿਣਗੇ ਉਹ ਉਹਨਾਂ ਨੂੰ ਅੰਦਰ, ਯਾਨੀ ਕਿ ਤੁਸੀਂ ਇਹ ਤਸਵੀਰਾਂ 'ਚ ਦੇਖ ਸਕਦੇ ਹੋ, ਬਕਾਇਦਾ ਜਿਹੜੇ ਗਮਲੇ ਨੇ ਉਹਨਾਂ ਨੂੰ ਵੀ ਦੇਖਿਆ ਜਾ ਰਿਹਾ, ਚੈੱਕ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਵੀ ਛੱਡਿਆ ਨਹੀਂ ਜਾ ਰਿਹਾ ਕਿ ਇਹ ਵੀ ਨਹੀਂ ਦੇਖਿਆ ਜਾ ਰਿਹਾ ਕਿ ਉਹਦੇ ਵਿੱਚ ਵੀ ਜੇ ਕੋਈ ਇਹੋ ਜਿਹਾ ਸਮਾਨ ਨਾ ਹੋਵੇ, ਉਹ ਵੀ ਚੈੱਕ ਕੀਤਾ ਜਾ ਰਿਹਾ। ਸੋ ਕੁੱਲ ਮਿਲਾ ਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Gulab Chand Kataria ਪੰਜਾਬ ਦੇ ਨਵੇਂ ਜਿਹੜੇ ਸੈਂਤੀਵੇਂ ਗਵਰਨਰ ਨੇ, ਉਹ ਅੱਜ amritsar ਫੇਰੀ ਤੇ ਰਹਿਣਗੇ। ਆਪਣਾ ਅਹੁਦਾ ਸੰਭਾਲਣ ਤੋਂ ਬਾਅਦ ਉਹ ਪਹਿਲੀ ਵਾਰ amritsar ਪਹੁੰਚ ਰਹੇ ਨੇ ਔਰ amritsar ਦੇ ਵਿੱਚ ਸਭ ਤੋਂ ਪਹਿਲੇ ਉਹ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣਗੇ। ਇੱਥੋਂ ਨਤਮਸਤਕ ਹੋਣ ਤੋਂ ਬਾਅਦ ਉਹ ਸਿੱਧਾ ਰਾਮ ਤੀਰਥ ਲਈ ਰਵਾਨਾ ਹੋਣਗੇ। ਰਾਮ ਤੀਰਥ, ਬਾਲਮੀਕੀ ਤੀਰਥ ਜਿਹੜਾ, ਉੱਥੇ ਮੱਥਾ ਟੇਕਣ ਤੋਂ ਬਾਅਦ ਫਿਰ ਲੰਚ ਕਰਨਗੇ ਔਰ ਫਿਰ ਉਸ ਤੋਂ ਬਾਅਦ ਦੁਰਗਿਆਣਾ ਤੀਰਥ ਵੀ ਨਤਮਸਤਕ ਹੋਣਗੇ। ਗੁਲਾਬ ਸਿੰਘ ਕਟਾਰੀਆ ਜਿਹੜੇ ਨੇ ਉਹ ਅੱਜ ਪਹਿਲੀ ਵਾਰ ਅ, amritsar ਫੇਰੀ ਤੇ ਰਹਿਣਗੇ। ਉਹ ਪੰਜਾਬ ਦੇ ਸੈਂਤੀਵੇਂ ਗਵਰਨਰ ਨੇ ਔਰ ਇੱਥੇ ਅਹੁਦਾ ਸੰਭਾਲਣ ਤੋਂ ਬਾਅਦ ਇੱਕ ਮਹੀਨੇ ਬਾਅਦ ਉਹ ਪਹਿਲੀ ਵਾਰ ਸ਼੍ਰੀ ਹਰਮੰਦਰ ਸਾਹਿਬ, ਅ, ਬਾਲਮੀਕੀ ਤੀਰਥ ਔਰ ਦੁਰਗਿਆਣਾ ਤੀਰਥ ਦੇ ਵਿੱਚ ਨਤਮਸਤਕ ਹੋਣਗੇ। ਸਭ ਤੋਂ ਵੱਡੀ ਗੱਲ ਹੈ ਕਿ ਪ- ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੀ ਉਹਨਾਂ ਦੇ ਨਾਲ ਰਹਿਣਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainik savera ਟੀਵੀ, amritsar. ਪੰਜਾਬ ਦੇ ਸੈਂਤੀਵੇਂ ਗਵਰਨਰ Gulab Chand Kataria ਅੱਜ ਆਪਣੇ ਆਪਣੇ amritsar ਦੌਰੇ ਤੇ ਨੇ। ਉਹ ਸਭ ਤੋਂ ਪਹਿਲੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣਗੇ, ਫਿਰ ਅ, ਰਾਮ ਤੀਰਥ ਜਾਣਗੇ, ਬਾਲਮੀਕ ਤੀਰਥ ਜਾਣਗੇ, ਉਸ ਤੋਂ ਬਾਅਦ ਸ਼- ਦੁਰਗਿਆਣਾ ਤੀਰਥ ਵੀ ਮੱਥਾ ਟੇਕਣਗੇ। ਉਹਨਾਂ ਦੇ ਨਾਲ ਸੂਬੇ ਦੇ ਮੁੱਖ ਮੰਤਰੀ ਪ੍ਰ- ਜਿਹੜੇ ਭਗਵੰਤ ਸਿੰਘ ਮਾਨ ਹੈ, ਉਹ ਉਚੇਚੇ ਤੌਰ ਤੇ ਨਾਲ ਰਹਿਣਗੇ। ਉਹਨਾਂ ਦੀ ਆਮਦ ਨੂੰ ਲੈ ਕੇ ਪੂਰੇ ਪ੍ਰਬੰਧ ਕਰ ਲਏ ਨੇ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਅਸੀਂ ਖੜੇ ਹਾਂ ਇਸ ਵੇਲੇ। ਤੁਸੀਂ ਦੇਖ ਸਕਦੇ ਹੋ ਰੋਜ਼ ਦੀ ਤਰ੍ਹਾਂ ਤੇ ਹਜ਼ਾਰਾਂ ਲੱਖਾਂ ਦੀ ਤਰ੍ਹਾਂ ਤੇ ਸ਼ਰਧਾਲੂ ਇੱਥੇ ਪਹੁੰਚਦੇ ਨੇ ਨਤਮਸਤਕ ਹੋਣ ਲਈ। Gulab Chand Kataria ਔ ਗਵਰਨਰ ਦੇ ਅਹੁਦੇ ਤੇ ਵਿਰਾਜਣ ਤੋਂ ਬਾਅਦ ਪਹਿਲੀ ਵਾਰ ਉਹ ਆਪਣੇ amritsar ਦੇ ਦੌਰੇ ਤੇ ਨੇ ਔਰ ਸਭ ਤੋਂ ਪਹਿਲੇ ਉਹ ਸ਼੍ਰੀ ਹਰਮੰਦਰ ਸਾਹਿਬ ਪਹੁੰਚਣਗੇ। ਹਰਮੰਦਰ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਉਹ ਰਾਮ ਤੀਰਥ, ਬਾਲਮੀਕ ਤੀਰਥ ਜਿਹੜਾ ਹੈ ਉੱਥੇ ਜਾ ਕੇ ਨਤਮਸਤਕ ਹੋਣਗੇ ਤੇ ਉਸ ਤੋਂ ਬਾਅਦ ਦੁਰਗਿਆਣਾ ਤੀਰਥ ਜਾਣਗੇ। ਸੁਰੱਖਿਆ ਨੂੰ ਲੈ ਕੇ ਪੂਰੇ ਇੰਤਜ਼ਾਮਾਤ ਕੀਤੇ ਗਏ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਫੋਰਸ ਹੈ ਉਹ ਸ਼੍ਰੀ ਹਰਮੰਦਰ ਸਾਹਿਬ ਦੇ ਬਾਹਰ ਬਾਹਰ ਗਲਿਆਰੇ ਦੇ ਵਿੱਚ ਤਾਇਨਾਤ ਕਰ ਦਿੱਤੀ ਗਈ ਹੈ। ਸਾਦੀ ਵਰਦੀ ਦੇ ਵਿੱਚ ਵੀ ਮੁਲਾਜ਼ਮ ਤਾਇਨਾਤ ਰਹਿਣਗੇ, ਜਿਹੜੇ ਕਿ ਉਹਨਾਂ ਨੂੰ ਐਸਕੌਰਟ ਕਰਦੇ ਹੋਏ ਹਰਮੰਦਰ ਸਾਹਿਬ ਦੇ ਅੰਦਰ ਪਰਕਰਮਾ ਦੇ ਵਿੱਚ ਲੈ ਕੇ ਜਾਣਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉਹਨਾਂ ਦੇ ਨਾਲ ਹੋਣਗੇ। ਮੈਂ ਦੱਸਣਾ ਚਾਹਾਂਗਾ ਕਿ ਇਹ ਇਸ ਤੋਂ ਪਹਿਲੇ ਜਿਹੜੇ ਗਵਰਨਰ ਸੀਗੇ, ਉਹਨਾਂ ਤੋਂ ਉਹਨਾਂ ਦੇ ਨਾਲ ਜਿਹੜੀ ਟਿਊਨਿੰਗ ਸੀਗੀ ਪੰਜਾਬ ਸਰਕਾਰ ਦੀ, ਉਹ ਇੰਨੀ ਕੋਈ ਸਹੀ ਨਹੀਂ ਸੀਗੀ ਉਸ, ਪਰ ਇਹ ਪਹਿਲੀ ਵਾਰ ਨੇ ਕਿ ਜਦੋਂ ਇਹਨਾਂ Gulab Chand Kataria ਰਾਜਪਾਲ ਦੇ ਅਹੁਦੇ ਤੇ ਬਿਰਾਜਮਾਨ ਹੋਏ ਨੇ ਅਤੇ ਮੁੱਖ ਮੰਤਰੀ ਪਹਿਲੀ ਵਾਰ ਨੇ ਕਿ ਰਾਜਪਾਲ ਦੇ ਨਾਲ ਇੱਥੇ ਪਹੁੰਚ ਰਹੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਸੁਰੱਖਿਆ ਦੇ ਲਿਹਾਜ਼ ਦੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ ਗਮਲਿਆਂ ਗਮਲਿਆਂ ਦਾ ਔਰ ਚੈਕਿੰਗ ਕੀਤੀ ਜਾ ਰਹੀ ਹੈ। ਬਕਾਇਦਾ ਜਿਹੜੇ ਗਮਲੇ ਪਲਾਜ਼ਾ 'ਚ ਲੱਗੇ ਹੋਏ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਨੂੰ ਉਹਨਾਂ ਦੇ ਵਿੱਚ ਜਿਹੜੀ ਛੜੀ ਡਿਬੋ ਕੇ ਦੇਖਿਆ ਜਾ ਰਿਹਾ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਕੋਈ ਇਹੋ ਜਿਹਾ ਪਦਾਰਥ ਤੇ ਨਹੀਂ ਹੈ। ਸੋ ਇਸ ਤੋਂ ਬਾਅਦ ਤੇ ਸਾਰੇ ਬੰਨੇ ਸਿਕਿਉਰਿਟੀ ਵੀ ਪੂਰੀ ਹੈ, ਪੁਲਿਸ ਮੁਲਾਜ਼ਮ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕੀਤੇ ਗਏ ਨੇ। ਜਿਹੜਾ ਇਸ ਬੰਨੇ ਸ਼ਨੀ ਮੰਦਿਰ ਦੇ ਬਿਲਕੁਲ ਬਾਹਰ ਇੱਕ ਵੈਨ ਲਗਾਈ ਗਈ ਹੈ, ਜਿਹੜੀ ਪੂਰੀ ਤਰ੍ਹਾਂ ਪੁਲਿਸ ਦੀ ਵੈਨ ਹੈ। ਸੀਸੀਟੀਵੀ ਕੈਮਰੇ ਵੀ ਉਹਨਾਂ ਦੇ ਨਾਲ ਉੱਥੇ ਲੱਗੇ ਹੋਏ ਨੇ ਉਸ ਵੈਨ ਦੇ ਵਿੱਚ, ਜਿਹੜਾ ਕਿ ਤਮਾਮ ਹਰਕਤ ਜਿਹੜੀ ਸੀਸੀਟੀਵੀ ਕੈਮਰਿਆਂ ਦੀ ਹੈ ਉਹ ਇੱਥੇ ਉਸ ਵੈਨ ਦੇ ਵਿੱਚ ਵੇਖੀ ਜਾਏਗੀ। ਸੋ ਰਾਜਪਾਲ ਇੱਥੇ ਪਹੁੰਚ ਰਹੇ ਨੇ, ਉਹਨਾਂ ਦੀ ਆਮਦ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਪੂਰੇ ਇੰਤਜ਼ਾਮਾਤ ਕੀਤੇ ਗਏ ਨੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੇ ਨਾਲ ਰਹਿਣਗੇ। ਭਗਵੰਤ ਸਿੰਘ ਮਾਨ ਔਰ ਰਾਜਪਾਲ ਇੱਥੇ ਇਕੱਠੇ ਹੀ ਲੰਚ ਵੀ ਕਰਨਗੇ ਔਰ ਲੰਚ ਕਰਨ ਤੋਂ ਬਾਅਦ ਉਹ ਦੁਰਗਿਆਣਾ ਮੰਦਿਰ ਮੱਥਾ ਟੇਕਣ ਲਈ ਵੀ ਪਹੁੰਚਣਗੇ। ਕਰੀਬ ਇੱਕ ਵਜੇ ਦੇ ਕੋਲ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆ ਰਹੇ ਨੇ। ਹਰਮੰਦਰ ਸਾਹਿਬ ਉਹਨਾਂ ਦਾ ਕਾਫਲਾ ਇੱਥੇ ਪਹੁੰਚੇਗਾ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਸਿਕਿਉਰਿਟੀ ਦੇ ਮੱਦੇਨਜ਼ਰ ਕੋਈ ਵੀ ਕੁਤਾਹੀ ਨਹੀਂ ਇਸਤੇਮਾਲ ਕੀਤੀ ਜਾ ਰਹੀ, ਪੂਰੀ ਤਰ੍ਹਾਂ ਤਿਆਰੀ ਕਰ ਲਈ ਗਈ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਹੈ ਉਹ ਪਲਾਜ਼ੇ ਦੇ ਵਿੱਚ ਤਾਇਨਾਤ ਕੀਤੀ ਗਈ ਹੈ ਔਰ ਜਿਹੜੇ ਸਾਦੀ ਵਰਦੀ ਦੇ ਵਿੱਚ ਮੁਲਾਜ਼ਮ ਰਹਿਣਗੇ ਉਹ ਉਹਨਾਂ ਨੂੰ ਅੰਦਰ, ਯਾਨੀ ਕਿ ਤੁਸੀਂ ਇਹ ਤਸਵੀਰਾਂ 'ਚ ਦੇਖ ਸਕਦੇ ਹੋ, ਬਕਾਇਦਾ ਜਿਹੜੇ ਗਮਲੇ ਨੇ ਉਹਨਾਂ ਨੂੰ ਵੀ ਦੇਖਿਆ ਜਾ ਰਿਹਾ, ਚੈੱਕ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਵੀ ਛੱਡਿਆ ਨਹੀਂ ਜਾ ਰਿਹਾ ਕਿ ਇਹ ਵੀ ਨਹੀਂ ਦੇਖਿਆ ਜਾ ਰਿਹਾ ਕਿ ਉਹਦੇ ਵਿੱਚ ਵੀ ਜੇ ਕੋਈ ਇਹੋ ਜਿਹਾ ਸਮਾਨ ਨਾ ਹੋਵੇ, ਉਹ ਵੀ ਚੈੱਕ ਕੀਤਾ ਜਾ ਰਿਹਾ। ਸੋ ਕੁੱਲ ਮਿਲਾ ਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Gulab Chand Kataria Punjab ਦੇ ਨਵੇਂ ਜਿਹੜੇ ਸੈਂਤੀਵੇਂ ਗਵਰਨਰ ਨੇ, ਉਹ ਅੱਜ amritsar ਫੇਰੀ ਤੇ ਰਹਿਣਗੇ। ਆਪਣਾ ਅਹੁਦਾ ਸੰਭਾਲਣ ਤੋਂ ਬਾਅਦ ਉਹ ਪਹਿਲੀ ਵਾਰ amritsar ਪਹੁੰਚ ਰਹੇ ਨੇ ਔਰ amritsar ਦੇ ਵਿੱਚ ਸਭ ਤੋਂ ਪਹਿਲੇ ਉਹ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣਗੇ। ਇੱਥੋਂ ਨਤਮਸਤਕ ਹੋਣ ਤੋਂ ਬਾਅਦ ਉਹ ਸਿੱਧਾ ਰਾਮ ਤੀਰਥ ਲਈ ਰਵਾਨਾ ਹੋਣਗੇ। ਰਾਮ ਤੀਰਥ, ਬਾਲਮੀਕੀ ਤੀਰਥ ਜਿਹੜਾ, ਉੱਥੇ ਮੱਥਾ ਟੇਕਣ ਤੋਂ ਬਾਅਦ ਫਿਰ ਲੰਚ ਕਰਨਗੇ ਔਰ ਫਿਰ ਉਸ ਤੋਂ ਬਾਅਦ ਦੁਰਗਿਆਣਾ ਤੀਰਥ ਵੀ ਨਤਮਸਤਕ ਹੋਣਗੇ। ਗੁਲਾਬ ਸਿੰਘ ਕਟਾਰੀਆ ਜਿਹੜੇ ਨੇ, ਉਹ ਅੱਜ ਪਹਿਲੀ ਵਾਰ amritsar ਫੇਰੀ ਤੇ ਰਹਿਣਗੇ। ਉਹ ਪੰਜਾਬ ਦੇ ਸੈਂਤੀਵੇਂ ਗਵਰਨਰ ਨੇ ਔਰ ਇੱਥੇ ਅਹੁਦਾ ਸੰਭਾਲਣ ਤੋਂ ਬਾਅਦ ਇੱਕ ਮਹੀਨੇ ਬਾਅਦ ਉਹ ਪਹਿਲੀ ਵਾਰ ਸ਼੍ਰੀ ਹਰਮੰਦਰ ਸਾਹਿਬ, ਬਾਲਮੀਕੀ ਤੀਰਥ ਔਰ ਦੁਰਗਿਆਣਾ ਤੀਰਥ ਦੇ ਵਿੱਚ ਨਤਮਸਤਕ ਹੋਣਗੇ। ਸਭ ਤੋਂ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੀ ਉਹਨਾਂ ਦੇ ਨਾਲ ਰਹਿਣਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainik savera ਟੀਵੀ, amritsar. ਪੰਜਾਬ ਦੇ ਸੈਂਤੀਵੇਂ ਗਵਰਨਰ Gulab Chand Kataria ਅੱਜ ਆਪਣੇ amritsar ਦੌਰੇ ਤੇ ਨੇ। ਉਹ ਸਭ ਤੋਂ ਪਹਿਲੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣਗੇ, ਫਿਰ ਰਾਮ ਤੀਰਥ ਜਾਣਗੇ, ਬਾਲਮੀਕ ਤੀਰਥ ਜਾਣਗੇ, ਉਸ ਤੋਂ ਬਾਅਦ ਦੁਰਗਿਆਣਾ ਤੀਰਥ ਵੀ ਮੱਥਾ ਟੇਕਣਗੇ। ਉਹਨਾਂ ਦੇ ਨਾਲ ਸੂਬੇ ਦੇ ਮੁੱਖ ਮੰਤਰੀ ਜਿਹੜੇ ਭਗਵੰਤ ਸਿੰਘ ਮਾਨ ਹੈ, ਉਹ ਉਚੇਚੇ ਤੌਰ ਤੇ ਨਾਲ ਰਹਿਣਗੇ। ਉਹਨਾਂ ਦੀ ਆਮਦ ਨੂੰ ਲੈ ਕੇ ਪੂਰੇ ਪ੍ਰਬੰਧ ਕਰ ਲਏ ਨੇ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਅਸੀਂ ਖੜੇ ਹਾਂ ਇਸ ਵੇਲੇ। ਤੁਸੀਂ ਦੇਖ ਸਕਦੇ ਹੋ, ਰੋਜ਼ ਦੀ ਤਰ੍ਹਾਂ ਤੇ ਹਜ਼ਾਰਾਂ ਲੱਖਾਂ ਦੀ ਤਰ੍ਹਾਂ ਤੇ ਸ਼ਰਧਾਲੂ ਇੱਥੇ ਪਹੁੰਚਦੇ ਨੇ ਨਤਮਸਤਕ ਹੋਣ ਲਈ। Gulab Chand Kataria ਔਰ ਗਵਰਨਰ ਦੇ ਅਹੁਦੇ ਤੇ ਵਿਰਾਜਨ ਤੋਂ ਬਾਅਦ ਪਹਿਲੀ ਵਾਰ ਉਹ ਆਪਣੇ amritsar ਦੇ ਦੌਰੇ ਤੇ ਨੇ ਔਰ ਸਭ ਤੋਂ ਪਹਿਲੇ ਉਹ ਸ਼੍ਰੀ ਹਰਮੰਦਰ ਸਾਹਿਬ ਪਹੁੰਚਣਗੇ। ਹਰਮੰਦਰ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਉਹ ਰਾਮ ਤੀਰਥ, ਬਾਲਮੀਕ ਤੀਰਥ ਜਿਹੜਾ ਹੈ, ਉੱਥੇ ਜਾ ਕੇ ਨਤਮਸਤਕ ਹੋਣਗੇ ਤੇ ਉਸ ਤੋਂ ਬਾਅਦ ਦੁਰਗਿਆਣਾ ਤੀਰਥ ਜਾਣਗੇ। ਸੁਰੱਖਿਆ ਨੂੰ ਲੈ ਕੇ ਪੂਰੇ ਇੰਤਜ਼ਾਮਾਤ ਕੀਤੇ ਗਏ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਫੋਰਸ ਹੈ, ਉਹ ਸ਼੍ਰੀ ਹਰਮੰਦਰ ਸਾਹਿਬ ਦੇ ਬਾਹਰ ਬਾਹਰ ਗਲਿਆਰੇ ਦੇ ਵਿੱਚ ਤੈਨਾਤ ਕਰ ਦਿੱਤੀ ਗਈ ਹੈ। ਸਾਦੀ ਵਰਦੀ ਦੇ ਵਿੱਚ ਵੀ ਮੁਲਾਜ਼ਮ ਤੈਨਾਤ ਰਹਿਣਗੇ, ਜਿਹੜੇ ਕਿ ਉਹਨਾਂ ਨੂੰ ਐਸਕੌਰਟ ਕਰਦੇ ਹੋਏ ਹਰਮੰਦਰ ਸਾਹਿਬ ਦੇ ਅੰਦਰ ਪਰਕਰਮਾ ਦੇ ਵਿੱਚ ਲੈ ਕੇ ਜਾਣਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉਹਨਾਂ ਦੇ ਨਾਲ ਹੋਣਗੇ। ਮੈਂ ਦੱਸਣਾ ਚਾਹਾਂਗਾ ਕਿ ਇਹ ਇਸ ਤੋਂ ਪਹਿਲੇ ਜਿਹੜੇ ਗਵਰਨਰ ਸੀਗੇ, ਉਹਨਾਂ ਤੋਂ ਉਹਨਾਂ ਦੇ ਨਾਲ ਜਿਹੜੀ ਟਿਊਨਿੰਗ ਸੀਗੀ ਪੰਜਾਬ ਸਰਕਾਰ ਦੀ, ਉਹ ਇੰਨੀ ਕੋਈ ਸਹੀ ਨਹੀਂ ਸੀਗੀ ਉਸ, ਪਰ ਇਹ ਪਹਿਲੀ ਵਾਰ ਨੇ ਕਿ ਜਦੋਂ ਇਹਨਾਂ Gulab Chand Kataria ਰਾਜਪਾਲ ਦੇ ਅਹੁਦੇ ਤੇ ਬਿਰਾਜਮਾਨ ਹੋਏ ਨੇ ਅਤੇ ਮੁੱਖ ਮੰਤਰੀ ਪਹਿਲੀ ਵਾਰ ਨੇ ਕਿ ਰਾਜਪਾਲ ਦੇ ਨਾਲ ਇੱਥੇ ਪਹੁੰਚ ਰਹੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਸੁਰੱਖਿਆ ਦੇ ਲਿਹਾਜ਼ ਦੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ ਗਮਲਿਆਂ ਗਮਲਿਆਂ ਦਾ ਔਰ ਚੈਕਿੰਗ ਕੀਤੀ ਜਾ ਰਹੀ ਹੈ। ਬਕਾਇਦਾ ਜਿਹੜੇ ਗਮਲੇ ਪਲਾਜ਼ਾ 'ਚ ਲੱਗੇ ਹੋਏ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਨੂੰ ਉਹਨਾਂ ਦੇ ਵਿੱਚ ਜਿਹੜੀ ਛੜੀ ਡਿਬੋ ਕੇ ਦੇਖਿਆ ਜਾ ਰਿਹਾ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਕੋਈ ਇਹੋ ਜਿਹਾ ਪਦਾਰਥ ਤੇ ਨਹੀਂ ਹੈ। ਸੋ ਇਸ ਤੋਂ ਬਾਅਦ ਤੇ ਸਾਰੇ ਬੰਨੇ ਸਿਕਿਉਰਿਟੀ ਵੀ ਪੂਰੀ ਹੈ, ਪੁਲਿਸ ਮੁਲਾਜ਼ਮ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕੀਤੇ ਗਏ ਨੇ। ਜਿਹੜਾ ਇਸ ਬੰਨੇ ਸ਼ਨੀ ਮੰਦਿਰ ਦੇ ਬਿਲਕੁਲ ਬਾਹਰ ਇੱਕ ਵੈਨ ਲਗਾਈ ਗਈ ਹੈ ਜਿਹੜੀ ਪੂਰੀ ਤਰ੍ਹਾਂ ਪੁਲਿਸ ਦੀ ਵੈਨ ਹੈ। ਸੀਸੀਟੀਵੀ ਕੈਮਰੇ ਵੀ ਉਹਨਾਂ ਦੇ ਨਾਲ ਉੱਥੇ ਲੱਗੇ ਹੋਏ ਨੇ ਉਸ ਵੈਨ ਦੇ ਵਿੱਚ, ਜਿਹੜਾ ਕਿ ਤਮਾਮ ਹਰਕਤ ਜਿਹੜੀ ਸੀਸੀਟੀਵੀ ਕੈਮਰਿਆਂ ਦੀ ਹੈ ਉਹ ਇੱਥੇ ਉਸ ਵੈਨ ਦੇ ਵਿੱਚ ਵੇਖੀ ਜਾਏਗੀ। ਸੋ ਰਾਜਪਾਲ ਇੱਥੇ ਪਹੁੰਚ ਰਹੇ ਨੇ, ਉਹਨਾਂ ਦੀ ਆਮਦ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਪੂਰੇ ਇੰਤਜ਼ਾਮਾਤ ਕੀਤੇ ਗਏ ਨੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੇ ਨਾਲ ਰਹਿਣਗੇ। ਭਗਵੰਤ ਸਿੰਘ ਮਾਨ ਔਰ ਰਾਜਪਾਲ ਇੱਥੇ ਇਕੱਠੇ ਹੀ ਲੰਚ ਵੀ ਕਰਨਗੇ ਔਰ ਲੰਚ ਕਰਨ ਤੋਂ ਬਾਅਦ ਉਹ ਦੁਰਗਿਆਣਾ ਮੰਦਿਰ ਮੱਥਾ ਟੇਕਣ ਲਈ ਵੀ ਪਹੁੰਚਣਗੇ। ਕਰੀਬ ਇੱਕ ਵਜੇ ਦੇ ਕੋਲ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆ ਰਹੇ ਨੇ। ਹਰਮੰਦਰ ਸਾਹਿਬ ਉਹਨਾਂ ਦਾ ਕਾਫਲਾ ਇੱਥੇ ਪਹੁੰਚੇਗਾ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਸਿਕਿਉਰਿਟੀ ਦੇ ਮੱਦੇਨਜ਼ਰ ਕੋਈ ਵੀ ਕੁਤਾਹੀ ਨਹੀਂ ਇਸਤੇਮਾਲ ਕੀਤੀ ਜਾ ਰਹੀ, ਪੂਰੀ ਤਰ੍ਹਾਂ ਤਿਆਰੀ ਕਰ ਲਈ ਗਈ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਹੈ ਉਹ ਪਲਾਜ਼ੇ ਦੇ ਵਿੱਚ ਤਾਇਨਾਤ ਕੀਤੀ ਗਈ ਹੈ ਔਰ ਜਿਹੜੇ ਸਾਦੀ ਵਰਦੀ ਦੇ ਵਿੱਚ ਮੁਲਾਜ਼ਮ ਰਹਿਣਗੇ ਉਹ ਉਹਨਾਂ ਨੂੰ ਅੰਦਰ, ਯਾਨੀ ਕਿ ਤੁਸੀਂ ਇਹ ਤਸਵੀਰਾਂ 'ਚ ਦੇਖ ਸਕਦੇ ਹੋ, ਬਕਾਇਦਾ ਜਿਹੜੇ ਗਮਲੇ ਨੇ ਉਹਨਾਂ ਨੂੰ ਵੀ ਦੇਖਿਆ ਜਾ ਰਿਹਾ, ਚੈੱਕ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਵੀ ਛੱਡਿਆ ਨਹੀਂ ਜਾ ਰਿਹਾ ਕਿ ਇਹ ਵੀ ਨਹੀਂ ਦੇਖਿਆ ਜਾ ਰਿਹਾ ਕਿ ਉਹਦੇ ਵਿੱਚ ਵੀ ਜੇ ਕੋਈ ਇਹੋ ਜਿਹਾ ਸਮਾਨ ਨਾ ਹੋਵੇ, ਉਹ ਵੀ ਚੈੱਕ ਕੀਤਾ ਜਾ ਰਿਹਾ। ਸੋ ਕੁੱਲ ਮਿਲਾ ਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Gulab Chand Kataria ਪੰਜਾਬ ਦੇ ਨਵੇਂ ਜਿਹੜੇ ਸੈਂਤੀਵੇਂ ਗਵਰਨਰ ਨੇ ਉਹ ਅੱਜ amritsar ਫੇਰੀ ਤੇ ਰਹਿਣਗੇ। ਆਪਣਾ ਅਹੁਦਾ ਸੰਭਾਲਣ ਤੋਂ ਬਾਅਦ ਉਹ ਪਹਿਲੀ ਵਾਰ ਅੰਮ੍ਰਿਤ